ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸ ਵਿੱਚੋਂ ਸਤਿਗੁਰਾਂ ਦੇ ਬਚਪਨ ਦੀ ਇੱਕ ਸਾਖੀ ਸਾਂਝੀ ਕਰਾਂਗਾ। ਜਦੋਂ ਸਤਿਗੁਰਾਂ ਨੇ ਗੋਬਿੰਦ ਰਾਏ ਜੀ ਦੇ ਰੂਪ ਦੇ ਵਿੱਚ, ਬਾਲਾ ਪ੍ਰੀਤਮ ਜੀ ਦੇ ਰੂਪ ਦੇ ਵਿੱਚ, ਜਦੋਂ ਸਤਿਗੁਰਾਂ ਦੀ ਉਮਰ 4 ਜਾਂ 5 ਸਾਲ ਦੀ ਸੀ, ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਰਾਜਾ ਫਤਿਹ ਚੰਦ ਮੈਣੀ ਅਤੇ ਰਾਣੀ ਵਸੁੰਧਰਾ ਮੈਣੀ ਜੀ ਦੀ ਕੁੱਖ ਨੂੰ ਭਾਗ ਲਾਉਂਦੇ ਨੇ, ਘਰ ਨੂੰ ਭਾਗ ਲਾਉਂਦੇ ਨੇ। ਸੋ ਗੁਰੂ ਪਿਆਰਿਓ, ਲੋ ਆਓ ਆਪਾਂ ਇਤਿਹਾਸ ਜਾਣਨ ਦਾ ਯਤਨ ਕਰਦੇ ਹਾਂ ਕਿ ਜਦੋਂ ਰਾਜਾ ਫਤਿਹ ਚੰਦ ਅਤੇ ਰਾਣੀ ਮੈਣੀ ਨੇ ਇਹ ਆਖਿਆ ਕਿ ਗੋਬਿੰਦ ਰਾਏ ਜੀ, ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਫਰਜ਼ੰਦ ਹੋ, ਸਾਡੇ ਘਰ ਦੇ ਵਿੱਚ ਪੁੱਤਰ ਦੀ ਦਾਤ ਬਖਸ਼ੋ, ਕਿਵੇਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਨੇ। ਲੋ ਗੁਰੂ ਪਿਆਰਿਓ, ਆਓ ਆਪਾਂ ਇਸ ਇਤਿਹਾਸ ਨੂੰ ਸਾਂਝਾ ਕਰਨ ਦਾ ਯਤਨ ਕਰੀਏ। ਬੇਨਤੀ ਹੈ, ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ, ਤਾਂ ਜੋ ਉਹਨਾਂ ਨੂੰ ਇਸ ਇਤਿਹਾਸ ਦਾ ਪਤਾ ਲੱਗ ਸਕੇ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਚਪਨ ਦੇ ਵਿੱਚ ਵੀ ਕਿੱਡੇ ਕਮਾਲ ਦੇ ਕੌਤਕ ਕਰਦੇ ਸਨ, ਕਿਰਪਾ ਕਰਦੇ ਸਨ। ਸੋ ਗੁਰੂ ਪਿਆਰਿਓ, ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਹਿਲਾ ਨਾਮ ਗੋਬਿੰਦ ਰਾਏ ਜੀ ਸੀ। ਸਤਿਗੁਰਾਂ ਦਾ ਜਨਮ Patna Sahib ਦੀ ਧਰਤੀ ਤੇ ਹੁੰਦਾ ਹੈ। ਸਤਿਗੁਰ ਜੀ ਇੱਥੇ 4-5 ਸਾਲ ਰਹਿੰਦੇ ਨੇ, ਉਸ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਆ ਜਾਂਦੇ ਨੇ। ਪਟਨੇ ਦੇ ਰਹਿਣ ਵਾਲੇ ਸਨ ਰਾਜਾ ਫਤਿਹ ਚੰਦ ਜੀ। ਇਹਨਾਂ ਦੀ ਪਤਨੀ ਰਾਣੀ ਵਸੁੰਧਰਾ ਮੈਣੀ ਜੀ, ਮੈਣੀ ਇਹਨਾਂ ਦਾ ਗੋਤ ਸੀ, ਇਸ ਕਰਕੇ ਇਸ ਰਾਣੀ ਨੂੰ ਰਾਣੀ ਮੈਣੀ ਵੀ ਕਹਿ ਕੇ ਲੋਕ ਬੁਲਾਉਂਦੇ ਸਨ। ਬਹੁਤ ਅਮੀਰ ਸਨ, ਧਨਾਢ ਸਨ, ਬਹੁਤ ਪੈਸਾ ਧਨ ਦੌਲਤ ਸੀ, ਪਰ ਘਰ ਦੇ ਵਿੱਚ ਔਲਾਦ ਨਹੀਂ ਸੀ। ਇਹਨਾਂ ਦੇ ਮਨ ਦੇ ਵਿੱਚ ਇਹੀ ਤੜਫ ਰਹਿੰਦੀ ਸੀ, ਸਾਡਾ ਰਾਜ ਭਾਗ ਕੌਣ ਸਾਂਭੇਗਾ। ਤੇ ਗੁਰੂ ਪਿਆਰਿਓ, ਇਹਨਾਂ ਨੇ ਹਰ ਪਾਸੇ ਨੱਕ ਰਗੜੇ, ਮੱਥਾ ਟੇਕਿਆ, ਪਰ ਘਰ ਦੇ ਵਿੱਚ ਔਲਾਦ ਨਹੀਂ ਹੋਈ। ਫਿਰ ਇਹ ਪੰਡਤ ਸ਼ਿਵਦੱਤ ਨੂੰ ਮਿਲਦੇ ਨੇ। ਪੰਡਤ ਸ਼ਿਵਦੱਤ ਜਿਹੜਾ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦਾ ਮੁਰੀਦ ਬਣ ਚੁੱਕਿਆ ਸੀ, ਸੇਵਕ ਬਣ ਚੁੱਕਿਆ ਸੀ, ਕਿਉਂਕਿ ਇਸ ਨੇ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਏ ਸਨ। ਪਤਾ ਲੱਗ ਗਿਆ ਸੀ ਕਿ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਕੋਈ ਆਮ ਨਹੀਂ, ਅਕਾਲ ਪੁਰਖ ਪਰਮੇਸ਼ਰ ਦਾ ਰੂਪ ਨੇ। ਤੇ ਜਦੋਂ ਹੁਣ ਰਾਜਾ ਫਤਿਹ ਚੰਦ ਤੇ ਇਸ ਦੀ ਘਰਵਾਲੀ ਰਾਣੀ ਮੈਣੀ ਸ਼ਿਵਦੱਤ ਪੰਡਤ ਨੂੰ ਮਿਲਦੇ ਨੇ ਜਾ ਕੇ ਕਿ ਸਾਡੇ ਘਰ ਦੇ ਵਿੱਚ ਔਲਾਦ ਨਹੀਂ, ਕੋਈ ਅਰਦਾਸ ਬੇਨਤੀ ਜੋਦੜੀ ਕਰੋ, ਤਾਂ ਪੰਡਤ ਸ਼ਿਵਦੱਤ ਨੇ ਆਖਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਫਰਜ਼ੰਦ ਬਾਲਾ ਪ੍ਰੀਤਮ ਜੀ ਜੋ ਤੁਹਾਡੇ ਘਰਾਂ ਕੋਲ ਖੇਡਦੇ ਹਨ, ਉਹੀ ਤੁਹਾਡੇ ਤੇ ਕਿਰਪਾ ਕਰ ਸਕਦੇ ਨੇ।
ਤੇ ਗੁਰੂ ਪਿਆਰਿਓ, ਜਦੋਂ ਇਹ ਗੱਲ ਪੰਡਤ ਸ਼ਿਵਦੱਤ ਨੇ ਆਖੀ ਤਾਂ ਰਾਣੀ ਮੇਣੀ ਤੇ ਰਾਜਾ ਫਤਿਹ ਚੰਦ ਸੁਣ ਕੇ ਘਰ ਆ ਜਾਂਦੇ ਨੇ ਤੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਆਪਣੇ ਸਾਥੀਆਂ ਨਾਲ ਖੇਡਦੇ ਨੇ ਤੇ ਰਾਣੀ ਮੇਣੀ ਲੁਕ ਲੁਕ ਵੇਖਦੀ ਹੈ ਕਿ ਗੋਬਿੰਦ ਰਾਏ ਮਹਾਰਾਜ ਜੀ ਮੈਨੂੰ ਆ ਕੇ ਦਰਸ਼ਨ ਦੇਣ ਤੇ ਮੈਂ ਉਹਨਾਂ ਤੋਂ ਪੁੱਤਰ ਦੀ ਦਾਤ ਮੰਗਾਂ। ਇੱਕ ਦਿਨ ਕੀ ਹੁੰਦਾ ਹੈ, ਖੇਡਦੇ ਖੇਡਦੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਰਾਣੀ ਮੇਣੀ ਦੇ ਗੋਦ ਵਿੱਚ ਆ ਕੇ ਬੈਠ ਜਾਂਦੇ ਨੇ ਤੇ ਰਾਣੀ ਮੇਣੀ ਹੈਰਾਨ ਹੋ ਜਾਂਦੀ ਹੈ। ਜਦੋਂ ਹੈਰਾਨ ਹੋ ਜਾਂਦੀ ਹੈ ਤਾਂ ਹੱਥ ਜੋੜ ਕੇ ਆਖਦੀ ਹੈ, ਬਾਲਾ ਪ੍ਰੀਤਮ ਜੀ, ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਿਬਜ਼ਾਦੇ ਹੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਫਰਜ਼ੰਦ ਹੋ, ਕਿਰਪਾ ਕਰੋ ਮੇਰੇ ਘਰ ਦੇ ਵਿੱਚ ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਤੇ ਗੁਰੂ ਪਿਆਰਿਓ, ਜਦੋਂ ਰਾਣੀ ਮੇਣੀ ਨੇ ਇਹ ਗੱਲ ਆਖੀ ਤਾਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਆਖਿਆ, ਗੱਲ ਸੁਣ ਰਾਣੀ ਵਸੁੰਧਰਾ, ਰਾਣੀ ਮੇਣੀ, ਤੈਨੂੰ ਪੁੱਤਰ ਦੀ ਜ਼ਰੂਰਤ ਹੈ। ਰਾਣੀ ਮੇਣੀ ਕਹਿੰਦੀ, ਹਾਂ, ਮੈਨੂੰ ਵੀ ਕੋਈ ਮਾਂ ਆਖੇ। ਤਾਂ ਫਿਰ ਗੋਬਿੰਦ ਰਾਏ ਮਹਾਰਾਜ ਜੀ ਆਖਣ ਲੱਗੇ, ਰਾਣੀ ਮੇਣੀ ਜੀ, ਅੱਜ ਤੋਂ ਬਾਅਦ ਤੁਹਾਡਾ ਮੈਂ ਪੁੱਤਰ ਹਾਂ ਤੇ ਮੈਂ ਤੁਹਾਨੂੰ ਮਾਂ ਆਖਿਆ ਕਰਾਂਗਾ। ਤੇ ਉਸ ਸਮੇਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਰਾਣੀ ਮੇਣੀ ਨੂੰ ਮਾਤਾ ਆਖ ਕੇ ਸੰਬੋਧਨ ਕੀਤਾ। ਤੇ ਜਦੋਂ ਇਹ ਗੱਲ ਆਖੀ ਕਿ ਤੂੰ ਮੈਨੂੰ ਆਪਣਾ ਹੀ ਪੁੱਤਰ ਕਿਉਂ ਨਹੀਂ ਬਣਾ ਲੈਂਦੀ, ਤਾਂ ਰਾਣੀ ਮੇਣੀ ਦੇ ਅੱਖਾਂ ਦੇ ਵਿੱਚੋਂ ਨੀਰ ਤੁਰ ਉੱਠਿਆ, ਰੋਣ ਲੱਗ ਗਈ ਕਿ ਹੇ ਬਾਲਾ ਪ੍ਰੀਤਮ, ਹੇ ਸਤਿਗੁਰ, ਇੰਨੀ ਕਿਰਪਾ ਕੀਤੀ ਕਿ ਤੁਸੀਂ ਹੀ ਮੇਰੇ ਪੁੱਤਰ ਬਣ ਗਏ। ਦੇਖੋ ਕਿੱਡੀ ਵੱਡੀ ਗੱਲ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਆਖੀ। ਧੰਨ ਮਾਤਾ ਗੁਜਰ ਕੌਰ ਜੀ ਸਤਿਗੁਰਾਂ ਦੇ ਮਾਤਾ ਜੀ ਸਨ, ਪਰ ਅੱਜ ਰਾਣੀ ਮੇਣੀ ਨੂੰ ਜਦੋਂ ਮਾਤਾ ਆਖਿਆ, ਰਾਣੀ ਮੇਣੀ ਦੇ ਅੰਦਰੋਂ ਇਹ ਜਿੱਦ ਹੀ ਖਤਮ ਹੋ ਗਈ, ਇਹ ਤਮੰਨਾ ਹੀ ਖਤਮ ਹੋ ਗਈ ਕਿ ਮੇਰੇ ਘਰ ਦੇ ਵਿੱਚ ਔਲਾਦ ਹੋਵੇ, ਕਿਉਂਕਿ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਆਖਿਆ ਹੀ ਇਸ ਤਰ੍ਹਾਂ ਕਿ ਉਹਨਾਂ ਦੀ ਅੰਦਰਲੀ ਤਮੰਨਾ ਹੀ ਪੂਰੀ ਕਰ ਦਿੱਤੀ ਇੱਕ ਵਾਰ ਮਾਂ ਆਖ ਕੇ। ਤੇ ਗੁਰੂ ਪਿਆਰਿਓ, ਇਸ ਤਰ੍ਹਾਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਰਾਣੀ ਮੇਣੀ ਨੂੰ ਮਾਂ ਆਖ ਕੇ ਉਹਨਾਂ ਦੇ ਮਨ ਦੀ ਤਮੰਨਾ ਹੀ ਖਤਮ ਕਰ ਦਿੱਤੀ। ਤੇ ਜਦੋਂ ਇਹ ਗੱਲ ਰਾਜਾ ਫਤਿਹ ਚੰਦ ਨੂੰ ਆਖੀ ਗਈ, ਰਾਜਾ ਫਤਿਹ ਚੰਦ ਵੀ ਬਹੁਤ ਖੁਸ਼ ਹੋਇਆ ਕਿ ਗੁਰੂ ਗੋਬਿੰਦ ਰਾਏ ਮਹਾਰਾਜ ਵਰਗਾ ਪੁੱਤਰ ਸਾਨੂੰ ਮਿਲਿਆ, ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਸੋ ਗੁਰੂ ਪਿਆਰੇ, ਜਦੋਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਆਪਣੇ ਪਰਿਵਾਰ ਸਮੇਤ Patna Sahib ਛੱਡ ਕੇ ਅਨੰਦਪੁਰ ਸਾਹਿਬ ਜਾ ਰਹੇ ਸਨ ਤਾਂ ਰਾਣੀ ਮੇਣੀ ਤੇ ਰਾਜਾ ਫਤਿਹ ਚੰਦ ਰੋਂਦੇ ਸਨ ਕਿ ਪਾਤਸ਼ਾਹ ਜੀ, ਹੁਣ ਮੈਨੂੰ ਮਾਂ ਕੌਣ ਆਖਿਆ ਕਰੇਗਾ ਤੇ ਮੈਂ ਕਿਹਨੂੰ ਪੁੱਤਰ ਆਖਿਆ ਕਰਾਂਗੀ। ਤੇ ਗੋਬਿੰਦ ਰਾਏ ਮਹਾਰਾਜ ਜੀ ਕਹਿੰਦੇ, ਮੈਂ ਦੂਰ ਨਹੀਂ ਚੱਲਿਆ, ਮੈਂ ਮਾਖੋਵਾਲ ਦੀ ਧਰਤੀ ਅਨੰਦਪੁਰ ਸਾਹਿਬ ਚੱਲਿਆ। ਜਦੋਂ ਮਰਜ਼ੀ, ਜਦੋਂ ਤੁਹਾਡਾ ਜੀ ਕਰੇ, ਚਿੱਤ ਕਰੇ, ਤੁਸੀਂ ਯਾਦ ਕਰਿਆ ਕਰੋ, ਅਸੀਂ ਪਹੁੰਚਿਆ ਕਰਾਂਗੇ। ਤੇ ਜਦੋਂ ਤੁਹਾਡਾ ਜੀ ਕਰੇ ਤੁਸੀਂ ਅਨੰਦਪੁਰ ਸਾਹਿਬ ਆ ਜਾਇਆ ਕਰੋ। ਇੰਨੀ ਗੱਲ ਆਖਣ ਤੇ ਹੀ ਉਹਨਾਂ ਦੇ ਮਨ ਦੀ ਜਿਹੜੀ ਰੀਝ ਸੀ ਉਹ ਪੂਰੀ ਕਰ ਦਿੱਤੀ। ਤੇ ਗੁਰੂ ਪਿਆਰਿਓ, ਗੋਬਿੰਦ ਰਾਏ ਮਹਾਰਾਜ ਜੀ ਤਾਂ ਇਤਿਹਾਸ ਵਿੱਚ ਆਉਂਦਾ ਨਹੀਂ ਕਿ ਮੁੜ ਕੇ Patna Sahib ਗਏ ਨੇ, ਪਰ ਰਾਜਾ ਫਤਿਹ ਚੰਦ ਤੇ ਰਾਣੀ ਮੇਣੀ ਜ਼ਰੂਰ ਅਨੰਦਪੁਰ ਸਾਹਿਬ ਜਾਂਦੇ ਰਹੇ ਨੇ। ਇਸ ਤਰ੍ਹਾਂ ਸਤਿਗੁਰਾਂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਅੱਜ ਦੇ ਬਾਬਿਆਂ ਵਾਂਗ ਜਿਹੜੇ ਕਹਿੰਦੇ ਜੀ ਪੁੱਤਰ ਦੇ ਦਾਂਗੇ, ਧੀ ਤਾਂ ਕੋਈ ਦਿੰਦਾ ਹੀ ਨਹੀਂ ਨਾ, ਸਾਰੇ ਪੁੱਤਰ ਹੀ ਦੇ ਰਹੇ ਨੇ। ਕਿਉਂ? ਕਿਉਂਕਿ ਮੋਟੇ ਪੈਸੇ ਬਣਦੇ ਨੇ। ਤੇ ਗੁਰੂ ਪਿਆਰਿਓ, ਧੰਨ ਗੋਬਿੰਦ ਰਾਏ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਮਨ ਦੀ ਇਹ ਮੁਰਾਦ ਹੀ ਪੂਰੀ ਕਰ ਦਿੱਤੀ, ਰੀਝ ਹੀ ਪੂਰੀ ਕਰ ਦਿੱਤੀ, ਕਿਉਂਕਿ ਧੀ ਪੁੱਤਰ ਦੋਵੇਂ ਸਮਾਨ ਹੁੰਦੇ ਨੇ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਰਾਜਾ ਫਤਿਹ ਚੰਦ ਤੇ ਰਾਣੀ ਮੇਣੀ ਦੀ ਇੱਛਾ ਪੂਰੀ ਕੀਤੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।